ਅਲੀ ਗਲਤੀ ਇਹ ਹੈ ਕਿ ਜਦੋਂ ਇਹਨੂੰ ਪਹਿਲਾ ਕੇਸ 'ਚ ਇਹਨੂੰ ਪ੍ਰਮਾਣ ਲਿਆ ਗਿਆ ਤਾਂ ਕੋਰਟ ਦੀ ਇਜਾਜ਼ਤ ਦੇ ਨਾਲ ਮੈਂ ਮਿਲ ਗਿਆ ਸੀਗਾ ਔਰ ਜਦੋਂ ਮੈਂ ਮਿਲਿਆ ਤਾਂ ਉਸ ਵੇਲੇ ਵਿਧਾਇਕ ਸਾਹਿਬ ਨੇ ਮੈਨੂੰ ਦੱਸਿਆ ਕਿ ਵੀ ਮੈਨੂੰ ਇੱਕ ਤਾਂ ਖਾਣਾ ਪ੍ਰੋਪਰ ਨਹੀਂ ਦੇ ਰਿਹਾ ਦੂਸਰਾ ਮੇਰੀ ਪੇਟ 'ਚ ਇਨਫੈਕਸ਼ਨ ਹੋ ਗਈ ਆ ਆਹ ਇਹ ਮੇਰੀ ਗੱਲ ਨਹੀਂ ਸੁੰਦੇ ਤੇ ਫਿਰ ਮੈਂ ਜਦੋਂ ਉਹਨਾਂ ਨੂੰ ਸਾਹਮਣੇ ਬੁਲਾਇਆ ਤਾਂ ਉਹਨਾਂ ਨੇ ਫੇਰ ਭਰੋਸਾ ਦਿੱਤਾ ਕਿ ਅਸੀਂ ਇਹਦਾ ਮੈਡੀਕਲ ਚੈੱਕ-ਅਪ ਵੀ ਕਰਾਵਾਂਗੇ ਔਰ ਪਲੱਸ ਇਹਨੂੰ ਖਾਣਾ ਵੀ ਪ੍ਰੋਪਰ ਦਵਾਂਗੇ ਉਸ ਤੋਂ ਬਾਅਦ ਉਹਦਾ ਮੈਡੀਕਲ ਕਰਾਇਆ ਗਿਆ ਫਿਰ ਉਸ ਤੋਂ ਬਾਅਦ ਉਹਨੂੰ ਖਾਣਾ ਜਿਹੜਾ ਹੈਗਾ ਉਹ ਦੇਣਾ ਸ਼ੁਰੂ ਕਰਤਾ ਉਸ ਤੋਂ ਬਾਅਦ ਫਿਰ ਜਦੋਂ ਦੁਬਾਰਾ ਰਿਮਾਂਡ ਲਿਆ ਗਿਆ ਉਹਦੀ ਅਚਾਨਕ ਤਬੀਤ ਖਰਾਬ ਹੋਣ ਕਰਕੇ ਫਿਰ ਉਹਨੂੰ ਹਸਪਤਾਲ 'ਚ ਲੈ ਕੇ ਆਏ ਪਰ ਹਸਪਤਾਲ ਦੇ ਵਿੱਚ ਕਾਫੀ ਟਾਈਮ ਲੱਗਣ ਤੋਂ ਬਾਅਦ ਉਹਨਾਂ ਨੇ ਕੋਈ ਗੱਲਬਾਤ ਨਹੀਂ ਦੱਸੀ ਕਿ ਵੀ ਇਹਨੂੰ ਕੀ ਪੋਜੀਸ਼ਨ ਹੈ ਜਾਂ ਫਲਾਨਾ ਹੈ ਇਹ ਕਹਿੰਦੇ ਰਹੇ ਕਿ ਨਾਰਮਲ ਆ ਕੋਈ ਇੰਨੀ ਖਾਸ ਗੱਲ ਨਹੀਂ ਡਾਕਟਰ ਨੇ ਕੋਈ ਦਵਾਈ ਨਹੀਂ ਦਿੱਤੀ ਔਰ ਮੈਂ ਵੀ ਉੱਥੇ ਸੀਗਾ ਉਸ ਤੋਂ ਬਾਅਦ ਪਤਾ ਲੱਗਾ ਕਿ ਵੀ ਉਹ ਕਹਿੰਦੇ ਡਾਕਟਰਾਂ ਨੇ ਕਿਹਾ ਕਿ ਕਿਉਂਕਿ ਇਥੇ ਹਾਰਟ ਦੀ ਤੈਨੂੰ ਪ੍ਰੋਬਲਮ ਹੈ ਸਾਡੇ ਕੋਲ ਕੋਈ ਇੰਨਾ ਹੈ ਨਹੀਂ ਤਾਂ ਇਹਨੂੰ ਤੁਸੀਂ ਅੰਮ੍ਰਿਤਸਰ ਰੈਫਰ ਕਰ ਦਿੰਦੇ ਆ ਤਾਂ ਉਸ ਤੋਂ ਬਾਅਦ ਵੀ ਕਾਫੀ ਚਿਰ ਜਿਹੜਾ ਹੈਗਾ ਆ ਉਹਨੂੰ ਲੈ ਕੇ ਉੱਥੇ ਰੰਦੇ ਰਹੇ ਤੇ ਬਾਅਦ ਵਿੱਚ ਪਤਾ ਲੱਗਾ ਕਿ ਵੀ ਜਦੋਂ ਉੱਥੇ ਗਏ ਉੱਥੋਂ ਵੀ ਮੈਨੀਪੂਲੇਸ਼ਨ ਹੋ ਕੇ ਜਿਹੜਾ ਇਹਨੂੰ ਵਾਪਸ ਲੈ ਆਂਦਾ ਗਿਆ ਉਹ ਹਜੇ ਹਜੇ ਉਹਨਾਂ ਨੇ ਨਾ ਤਾਂ ਡਾਕਟਰਾਂ ਦੀ ਕੋਈ ਰਿਪੋਰਟ ਨਾ ਉਹਨਾਂ ਦਾ ਕੋਈ ਟੈਸਟ ਹਜੇ ਤੱਕ ਉਹ ਲੀਕ ਆਊਟ ਨਹੀਂ ਕੀਤਾ ਨਾ ਹੀ ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਕੋਈ ਟੈਸਟ ਲੈ ਗਏ ਆ ਜਾਂ ਨਹੀਂ ਲੈ ਗਏ ਇਹਦੇ ਵਿੱਚ ਇਦਾਂ ਹੈ ਕਿ ਜਿਹੜਾ ਰਿਪੋਰਟ ਨੇ ਰਿਮਾਂਡ ਦਿੱਤਾ ਹੈ ਉਹ ਪਹਿਲੀ ਗੱਲ ਤੇ ਇਹ ਹੈ ਕਿ ਜਿਹੜਾ ਪਹਿਲਾ ਮੁਕੱਦਮਾ ਦਰਜ ਹੋਇਆ ਸੀਗਾ ਜਿਹਦੇ ਵਿੱਚ ਐਫਆਰ ਨੰਬਰ 120 ਸੀਗੀ ਉਹਦੇ ਵਿੱਚ ਨਾਮਿਨੇਟ ਕਰਤਾ ਗਿਆ ਨੂੰ ਨਾਮਿਨੇਸ਼ਨ ਤੋਂ ਬਾਅਦ ਇਸ ਦੀ ਸਾਰੀ ਪ੍ਰਾਪਰਟੀ ਕਿੰਨੀ ਪ੍ਰਾਪਰਟੀ ਹੈ ਕਿੰਨਾ ਬੈਂਕ ਬੈਲੈਂਸ ਹੈਗਾ ਸਾਰਾ ਔਨ ਰਿਕਾਰਡ ਆ ਗਿਆ। ਔਰ ਉਸ ਤੋਂ ਬਾਅਦ ਇਹ 105 ਦਿਨਾਂ ਅੰਦਰ ਰਹਿਣ ਦੇ ਬਾਅਦ ਇਹਦੇ ਤੇ ਇੱਕ ਨਵਾਂ ਐਫਆਰ ਦਰਜ ਕਰਤੀ ਗਈ ਥਾਣਾ ਰਾਮਾ ਮੰਡੀ ਜਿਹਦੇ ਵਿੱਚ ਹੁਣ ਇਹ ਅੰਦਰ ਆ। ਉਹ ਜਿਹੜਾ ਰਮੇਸ਼ ਕੁਮਾਰ ਉਹਦੇ ਵਿੱਚ ਕੰਪਲੇਨਰ ਸੀਗਾ ਉਹ 22 ਤਰੀਕ ਨੂੰ ਜਿਹੜੀ ਅਕਰਸ ਹੋਈ ਸੀਗੀ 28 ਨੂੰ ਬੋਲੋਵਾਲ ਥਾਣੇ ਦੇ ਵਿੱਚ ਜਿਹੜਾ ਗੈਸ ਦੇ ਸਿਲੰਡਰ ਚ ਬਲਾਸਟ ਹੋਇਆ ਸੀਗਾ ਲੇਕਿਨ ਉਸ ਇਨਵੈਸਟੀਗੇਸ਼ਨ ਤੇ ਪਾਇਆ ਗਿਆ ਕਿ ਉਹ ਬਲਾਸ ਇਸ ਕਰਕੇ ਹੋਇਆ ਕਿ ਇਹਨਾਂ ਦੇ ਵਿੱਚੋਂ ਗੈਸ ਚੋਰੀ ਕੀਤੀ ਜਾਂਦੀ ਸੀ ਤੋਂ ਲੀਕੀਜ ਹੋਣ ਕਰਕੇ ਹੋ ਗਿਆ ਤੋਂ ਬਾਅਦ ਚ ਇਨਵੈਸਟੀਗੇਸ਼ਨ ਚ ਕਰਕੇ ਉਹਨਾਂ ਨੇ ਪਤਾ ਕੀਤਾ ਕਿ ਇਹਦੇ ਵਿੱਚ ਬੰਦੇ ਕੌਣ ਨੇ ਇਨਵੋਲਵ ਆ ਜਿਹਦੇ ਵਿੱਚ ਰਮੇਸ਼ ਕੁਮਾਰ ਅਤੇ ਪ੍ਰਾ ਤੇ ਹੋਰ ਬੰਦੇ ਜਿਹੜੇ ਸੀਗੇ ਉਹ ਲੰਮਾ ਪਿੰਡ ਚੌਂਗ ਦੇ ਵਿੱਚ ਗਡੌਨ ਬਣਾ ਕੇ ਉਹਦੇ ਵਿੱਚੋਂ ਗੈਸ ਚੋਰੀ ਕਰਦੇ ਸੀਗੇ ਜਿਹਦੇ ਕਰਕੇ ਉਹ ਵਾਪਰਿਆ ਤੇ ਉਹਦੇ ਵਿੱਚ ਉਹਨੂੰ ਨਾਮਿਨੇਟ ਕਰਕੇ ਇਹਨਾਂ ਨੂੰ ਉਸ ਕੇਸ ਵਿੱਚ ਅਰੈਸਟ ਕਰ ਲਿਆ ਗਿਆ ਲੇਕਿਨ ਉਸੇ ਤਰੀਕੇ ਦਾ ਪਰਚਾ ਦਰਜ ਕੀਤਾ ਗਿਆ ਪਹਿਲਾਂ ਪੁਲਿਸ ਵਾਲਿਆਂ ਨੇ ਕਿਹਾ ਕਿ ਇਹ ਜਿਹੜਾ ਇਹਦਾ 3 ਦਿਨ ਦਾ ਸਾਨੂੰ 10 ਦਿਨ ਦਾ ਰਿਮਾਂਡ ਚਾਹੀਦਾ ਹੈ ਉਸ 10 ਦਿਨ ਦੇ ਰਿਮਾਂਡ ਦੇ ਵਿੱਚ ਅਸੀਂ ਪਤਾ ਕਰਨਾ ਹੈ ਕਿ ਉਹ ਪੈਸੇ ਰਿਕਵਰ ਕਰਨੇ ਪਲੱਸ ਜਿਹੜਾ ਇੱਕ ਬੰਦੇ ਜਿਨ੍ਹਾਂ ਦੇ ਜਰੀਏ ਇਹ ਪੈਸੇ ਲੈ ਕੇ ਆਉਂਦਾ ਸੀ ਉਹ ਕਰਨਾ ਹੈ ਜਦ ਕਿ ਐਫਆਈਆਰ ਦੇ ਵਿੱਚ ਇਹ ਗੱਲ ਕੋਈ ਹੈ ਨਹੀਂ ਸੀ ਕਿ ਜਿਹੜਾ ਰਮਨ ਜਿਹੜਾ ਰੋੜਾ ਵਿਧਾਇਕ ਹੈ ਉਹ ਕਿਸੇ ਬੰਦੇ ਨੂੰ ਭੇਜਦਾ ਸੀਗਾ ਉਹਦੇ ਵਿੱਚ ਇੰਨਾ ਹੀ ਸੀਗਾ ਕਿ ਇਹ ਸਾਨੂੰ ਧਮਕੀਆਂ ਦੇ ਕੇ ਸਾਡੇ ਕੋਲ ਪੈਸੇ ਲੈਂਦਾ ਸੀ ਤੇ ਅਸੀਂ ਇਹਨੂੰ ਪੈਸੀਫਾਈ ਕਰਦੇ ਰਹਿੰਦੇ ਸੀ ਤੇ ਜਦੋਂ ਦੁਬਾਰਾ ਰਿਮਾਂਡ ਲਿਆ ਗਿਆ ਤਾਂ ਉਹਦੇ ਵਿੱਚ ਇੱਕ ਨਵੀਂ ਸਟੋਰੀ ਬਣਾਈ ਤੀ ਕਿ ਨਮਾ ਰਜਿੰਦਰ ਕੁਮਾਰ ਜਿਹੜਾ ਨਾਮਾ ਮੰਡੀ ਕੋਈ ਖੜਾ ਕਰਕੇ ਕਿ ਵੀ ਇਹਦੇ ਕੋਲ ਵੀ ਇਹ ਪੈਸੇ ਲੈਂਦਾ ਸੀਗਾ ਤੇ ਅਸੀਂ ਇਹਦੇ ਬਾਰੇ ਪਤਾ ਕਰਨਾ ਹੈ ਦੂਸਰਾ ਹੈ ਕਿ ਇਹਨੇ ਹਿਮਾਚਲ ਦੇ ਵਿੱਚ ਪ੍ਰਾਪਰਟੀ ਬਣਾਈ ਹੈਗੀ ਆ ਅਸੀਂ ਉਹਦੇ ਬਾਰੇ ਕਰਨਾ ਹੈ ਜਦ ਕੋ ਬਿਜਲੈਂਸ ਦਾ ਕੰਮ ਹੈ ਇਦੇ ਵਿੱਚ ਸਭ ਪੈ ਸੀ ਕਿ ਐਕਸਟਰੈਕਸ਼ਨ ਜਿਹੜੀ ਕੀਤੀ ਗਈ ਆ ਉਹਦਾ ਪਤਾ ਕਰਨਾ ਸੀਗਾ ਲੇਕਿਨ ਉਹਦੇ ਵਿੱਚ ਤਿੰਨ ਦਿਨ ਦਾ ਰਿਮਾਂਡ ਉਸ ਤੋਂ ਬਾਅਦ ਇਹ ਹਾਲਾਤ ਖਰਾਬ ਹੋ ਗਏ ਲੇਕਿਨ ਇਹ ਤੋਂ ਲੱਗਦਾ ਹੈ ਕਿ ਇਹ ਪੋਲਿਟਿਕਲ ਮੋਟੀਵੇਟਿਡ ਹੈ ਔਰ ਇਸ ਬੰਦੇ ਨੂੰ ਜਿਹੜਾ ਬਾਹਰ ਨਹੀਂ ਆਣਾ ਦੇਣਾ ਚਾਹੁੰਦੇ ਆ ਟਾਈਮਿੰਗ ਬੜੀ ਜਿਹੜੀ ਸੀਗੀ ਕਿ ਇਹਦੀ ਜਮਾਤ 3 ਤਰੀਕ ਨੂੰ 10 9 ਨੂੰ ਇਹਦੀ ਬੇਲ ਆਰਡਰ ਹੁੰਦਾ ਹੈ 4 ਵਜੇ ਤੋਂ ਬਾਅਦ ਇਹਦਾ ਪ੍ਰੋਡਕਸ਼ਨ ਬਰੈਕ ਲੈ ਜਾਂਦੇ ਆ ਸਵੇਰੇ ਲਿਆ ਕੇ ਇਹ ਦੂਸਰੇ ਦਿਨ 4 ਤਰੀਕ ਨੂੰ ਪੇਸ਼ ਕਰਕੇ ਦਾਦਾ ਲੈ ਲੈਂਦੇ ਆ ਕਿ ਉਹ ਬੇਲ ਤੇ ਬਾਹਰ ਨਾ ਆਵੇ ਸੀ.ਪੀ. ਮੋਟਾ ਬਿਆ ਕੀ ਇਹਨੂੰ ਡਿਟੇਲ ਚ ਕਰਕੇ ਰੱਖਿਆ ਜਾਵੇ ਕੋਈ ਹੋਰ ਬੰਦੇ ਖੜੇ ਕਰ ਕਰਕੇ ਇਹਨੂੰ ਹੋਰ ਪਰਚਾ ਦਰਜ ਕਰਤਾ ਜਾਵੇ ਇਹਦਾ ਮਟਰ ਨਹੀਂ ਨਹੀਂ ਹੈਲਥ ਦੀ ਇਹ ਹੈ ਕਿ ਜੋ ਜੋ ਪੋਜੀਸ਼ਨ ਸੂਤਰਾਂ ਤੋਂ ਪਤਾ ਲੱਗਾ ਕਿ ਉਹਦੀ ਹਾਲਤ ਖਰਾਬ ਹੈ ਪਰ ਇਹ ਜਾਣ ਬੁੱਝ ਕੇ ਉਹਨੂੰ ਹਰਾਸਮੈਂਟ ਕਰਨ ਦੀ ਖਾਤਰ ਇਹਨਾਂ ਨੇ ਪ੍ਰੋਪਰ ਜਿਹੜਾ ਉਹਦਾ ਟ੍ਰੀਟਮੈਂਟ ਨਹੀਂ ਕਰਾ ਰਿਹਾ ਹੋ ਸਕਦਾ ਹੈ ਉਹਦੀ ਹੈਲਥ ਨੂੰ ਅੰਦਰ ਕੋਈ ਪ੍ਰੋਬਲਮ ਆ ਜਾਂਦੀ ਆ ਤਾਂ ਉਹ ਜ਼ਿਆਦਾ ਸਿਹਤ ਵਿਗੜ ਸਕਦਾ ਹੈ